ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਈ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ 10 ਦਿਨਾਂ ਦੀ ਕਰਾਂਗੇ, ਯਾਨੀ ਕਿ ਨਵੰਬਰ ਦੇ ਅਖੀਰਲੇ ਦਿਨਾਂ ਤੱਕ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਤੇ ਇੱਕ ਮੀਂਹ ਵਾਲਾ ਸਿਸਟਮ ਲੱਗਣ ਜਾ ਰਿਹਾ, ਇਹ ਸਿਸਟਮ ਕਦੋਂ ਲੱਗਣਾ ਇਹ ਵੀ ਤੁਹਾਨੂੰ ਦੱਸਾਂਗੇ। ਸੈਟੇਲਾਈਟ ਤਸਵੀਰਾਂ ਇਸ ਲਈ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਆਥਣ ਦੇ 7 ਵਜੇ ਚੱਲੇ ਆ ਸ਼ਾਮ ਦੇ, ਤੇ ਦਿਨ ਹੈ ਜੀ ਅੱਜ 19 ਨਵੰਬਰ ਦਾ। ਤੇ ਜੇਕਰ ਗੱਲ ਇਸ ਵੇਲੇ ਦੀਆਂ ਸੈਟੇਲਾਈਟ ਤਸਵੀਰਾਂ ਦੀ ਕਰਦੇ ਹਾਂ ਤੇ ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਤੇ ਕਿ ਟੁੱਟ ਗਈ ਜਿਹੜੀ ਬੱਦਲਵਾਈ ਹੈ ਉਹ ਉੱਪਰਲੇ ਪੱਧਰ 'ਤੇ ਗੁਜ਼ਰ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਕੁਝ ਸ਼ਹਿਰਾਂ ਦੇ ਉੱਪਰ ਦੀ। ਸੋ ਇਹ ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਅਗਲੇ 24 ਘੰਟੇ ਹਾਲੇ ਹੋਰ ਗੁਜ਼ਰੇਗੀ। ਤੇ ਫਿਲਹਾਲ ਮੌਸਮ ਖੁਸ਼ਕ ਬਣਿਆ ਹੋਇਆ ਤੇ ਠੰਡਕ ਜਿਹੜੀ ਆ ਉਸੇ ਤਰ੍ਹਾਂ ਬਰਕਰਾਰ ਹੈ। ਦਿਨਾਂ ਤੇ ਰਾਤਾਂ ਦੇ ਟੈਂਪਰੇਚਰ ਉਸੇ ਤਰ੍ਹਾਂ ਜਿਹੜੇ ਚੱਲਦੇ ਹੋਏ ਨੇ ਤੇ ਆਉਂਦੇ ਦਿਨ ਜਿਹੜੇ ਆ ਰਾਤ ਹੋਰ ਠੰਡੀਆਂ ਹੋਣਗੀਆਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਏਅਰ ਕੁਆਲਿਟੀ ਇੰਡੈਕਸ ਦੀ ਗੱਲ ਕਰੀਏ ਤੇ 150 ਤੋਂ ਲੈ ਕੇ 200 ਦੇ ਵਿਚਕਾਰ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹਵਾ ਪ੍ਰਦੂਸ਼ਣ ਦਾ ਜਿਹੜਾ ਲੈਵਲ ਹੈ। ਉੱਥੇ ਹੀ ਜੇਕਰ ਦਿੱਲੀ, ਗੁਰੂਗ੍ਰਾਮ, ਨੋਇਡਾ ਦੀ ਗੱਲ ਕਰਦੇ ਹਾਂ ਤੇ ਉੱਥੇ 400 ਤੋਂ ਪਲੱਸ ਬਹੁਤੀ ਥਾਵਾਂ ਦੇ ਉੱਤੇ ਹਵਾ ਪ੍ਰਦੂਸ਼ਣ ਦਾ ਲੈਵਲ ਹੈ ਜਿਹੜਾ ਚੱਲਦਾ ਪਿਆ। ਸੋ ਆਉਂਦੇ ਜਿਹੜੇ 6-7 ਦਿਨ ਨੇ, ਸਭ ਤੋਂ ਪਹਿਲਾਂ ਇੱਕ 23-24 ਵਾਲੇ ਸਿਸਟਮ ਦੀ ਗੱਲ ਕਰਾਂਗੇ। ਇੱਕ ਖੁਸ਼ਕ ਸਿਸਟਮ ਆ ਰਿਹਾ 22 ਤੋਂ ਲੈ ਕੇ 25 ਦੇ ਵਿਚਕਾਰ, ਤੇ ਇਹ ਸਿਸਟਮ ਵੀ ਬੱਦਲਵਾਈ ਦੇ ਨਾਲ ਲੰਘ ਜਾਣਾ। ਇਹਦੇ ਵਿੱਚ ਕੋਈ ਬਹੁਤੇ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਹਾਲਾਂਕਿ ਪਹਾੜਾਂ ਦੇ ਵਿੱਚ ਹੋ ਸਕਦਾ ਹਲਕੇ ਬਰਫ਼ਬਾਰੀ ਇਹ ਸਿਸਟਮ ਦੇ ਦੇਵੇ, ਮੈਦਾਨਾਂ ਲਈ ਇਹ ਸਿਸਟਮ ਕੁਝ ਖਾਸ ਨਹੀਂ ਹੈ, ਇਸ ਲਈ ਮੀਂਹ ਦੇ ਆਸਾਰ 22 ਤੋਂ ਲੈ ਕੇ 25 ਦੇ ਵਿਚਕਾਰ ਵੀ ਨਾ ਮਾਤਰ ਨੇ। ਨਵੰਬਰ ਦੇ ਅਖੀਰ ਦੇ ਵਿੱਚ ਇੱਕ ਅੱਧਾ ਖੁਸ਼ਕ ਸਿਸਟਮ ਹੋਰ ਆ ਸਕਦਾ। ਜਿਹੜੇ ਸਿਸਟਮ ਦੀ ਅਸੀਂ ਗੱਲ ਕਰਨੀ ਹੈ, ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਹਾਲੇ ਇਹ ਜਾਪ ਰਿਹਾ ਕਿ ਗੜੇਮਾਰ ਵੀ ਇਹ ਸਿਸਟਮ ਲਵਾ ਸਕਦਾ। ਉਹ ਦਸੰਬਰ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਵਿੱਚ ਆਉਂਦਾ ਜਾਪ ਰਿਹਾ, ਯਾਨੀ ਕਿ 4 ਤੋਂ ਲੈ ਕੇ 7-8 ਤਰੀਕਾਂ ਦੇ ਵਿਚਕਾਰ ਇੱਕ ਸਿਸਟਮ ਜਿਹੜਾ ਕਿ ਪੰਜਾਬ ਦੇ ਕਹਿ ਲਈਏ ਕਿ ਮਾਝਾ, ਦੁਆਬਾ, ਮਾਲਵਾ ਕੇਂਦਰੀ ਤੇ ਇੱਧਰ ਉੱਤਰੀ ਰਾਜਸਥਾਨ, ਹਰਿਆਣੇ ਦੇ ਬਹੁਤੇ ਖੇਤਰ, ਹਿਮਾਚਲ, ਉੱਤਰਾਖੰਡ ਦੇ ਵੀ ਕੁਝ ਖੇਤਰ ਪ੍ਰਭਾਵਿਤ ਕਰ ਸਕਦਾ ਤੇ ਜੰਮੂ ਤੇ ਹਿਮਾਚਲ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਤੇ ਗੜੇਮਾਰ ਦਰਜ ਕਰਾਵੇਗਾ। ਮੈਦਾਨਾਂ ਦੇ ਵਿੱਚ ਵੀ ਇਹ ਸਿਸਟਮ ਤਗੜਾ ਹੁੰਦਾ ਜਾ ਰਿਹਾ ਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਇਹ ਸਿਸਟਮ ਦਵੇਗਾ ਹੀ ਦਵੇਗਾ, ਇਹਦੇ ਵਿੱਚ ਦੋ ਰਾਏ ਨਹੀਂ ਹੈ। ਸਿਸਟਮ ਹਾਲੇ ਦੂਰ ਹੈ ਕਿਉਂਕਿ 12-14 ਦਿਨਾਂ ਦਾ ਫਰਕ ਹੈ, ਵਕਫਾ ਹੈ, ਤੇ ਇਹਦੇ ਵਿੱਚ ਸਿਸਟਮ ਘੱਟ ਵੀ ਸਕਦਾ, ਸਿਸਟਮ ਵੱਧ ਵੀ ਸਕਦਾ, ਗੱਲ ਸੱਜੇ ਵੀ ਹੋ ਸਕਦੀ ਹੈ, ਖੱਬੇ ਵੀ ਹੋ ਸਕਦੀ ਹੈ। ਸੋ ਇਸ ਲਈ ਇਹਦੇ ਵਿੱਚ ਉਤਾਰ ਚੜ੍ਹਾਅ ਆ ਸਕਦਾ ਸਿਸਟਮ ਦੇ ਵਿੱਚ, ਤੇ ਇਹਦੀ ਰੈਗੂਲਰ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਜੇ ਇਹਦੇ ਵਿੱਚ ਕੋਈ ਫੇਰ ਬਦਲ ਆਇਆ। ਕੁੱਲ ਮਿਲਾ ਕੇ ਦਸੰਬਰ ਦੇ ਪਹਿਲੇ ਹਫ਼ਤੇ ਸਿਸਟਮ ਆ ਰਿਹਾ ਜਿਹੜਾ ਕਿ ਮੀਂਹ ਵਾਲੀ ਗਤੀਵਿਧੀਆਂ ਦਰਜ ਕਰਾਵੇਗਾ, ਕੁਛ ਖੇਤਰਾਂ ਦੇ ਵਿੱਚ ਗੜੇਮਾਰ ਦਰਜ ਕਰਾਵੇਗਾ। ਉਸ ਤੋਂ ਪਹਿਲਾਂ ਮੌਸਮ ਕੁੱਲ ਮਿਲਾ ਕੇ ਖੁਸ਼ਕ ਹੀ ਰਹਿੰਦਾ ਜਾਪ ਰਿਹਾ ਜੀ। ਜੇਕਰ ਆਪਾਂ ਇੱਕ ਨਜ਼ਰ ਤਾਜ਼ਾ ਸੈਟੇਲਾਈਟ, ਸੌਰੀ, ਤਾਜ਼ਾ ਅਪਡੇਟ 'ਤੇ ਲਾਈਏ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ, 25-26 ਤਰੀਕ ਤੱਕ ਕੋਈ ਕਿਸੇ ਤਰ੍ਹਾਂ ਦੇ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਖੁਸ਼ਕ ਸਿਸਟਮ ਇੱਕ 25 ਤਰੀਕ ਤੋਂ ਪਹਿਲਾਂ ਹੋਰ ਆਵੇਗਾ ਤੇ ਬੱਦਲਵਾਈ ਦੇ ਨਾਲ ਉਹ ਸਿਸਟਮ ਲੰਘ ਜਾਣਾ। ਵੱਡੇ ਮੀਂਹ ਦੇ ਕੋਈ ਆਸਾਰ ਫਿਲਹਾਲ 25 ਤਰੀਕ ਤੱਕ ਨਹੀਂ ਹੈ। ਅਲਰਟ ਵੀ ਕੋਈ ਜਾਰੀ ਨਹੀਂ ਕੀਤੇ ਗਏ। ਸਿਸਟਮ ਜਿਹੜਾ ਲੱਗਣਾ ਦਸੰਬਰ ਦੇ ਪਹਿਲੇ ਹਫ਼ਤੇ ਲੱਗੇਗਾ। ਧੰਨਵਾਦ।